ਅਧਿਕਾਰਤ ਅੰਕੜਿਆਂ ਤੋਂ ਪਤਾ ਚੱਲਿਆ ਕਿ ਜੂਨ ਤੱਕ ਸਾਲ ਦੇ ਵਿੱਚ ਬ੍ਰਿਟੇਨ ਦੇ ਵਿੱਚ ਲੰਬੇ ਸਮੇਂ ਦੇ ਲਈ ਸ਼ੁੱਧ ਪ੍ਰਵਾਸ ਦੋ ਤਿਮਾਹੀ ਤੋਂ ਵੱਧ ਘਟਿਆ ਹੈ, ਜੋ ਕਿ ਆਮਦ ਨੂੰ ਰੋਕਣ ਦੇ ਲਈ ਸਖਤ ਸਰਕਾਰੀ ਨੀਤੀਆਂ ਦੁਆਰਾ ਘਟਦੇ ਰੁਝਾਨ ਨੂੰ ਵਧਾਉਂਦਾ ਹੈ। ਇਮੀਗ੍ਰੇਸ਼ਨ ਕਾਨੂੰਨੀ ਅਤੇ ਗੈਰ ਕਾਨੂੰਨੀ ਦੋਵੇਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਬ੍ਰਿਟੇਨ ਦੇ ਵਿੱਚ ਰਾਜਨੀਤਿਕ ਬਹਿਸ ਉੱਤੇ ਹਾਵੀ ਰਿਹਾ ਹੈ। ਲਗਾਤਾਰ ਸਰਕਾਰਾਂ ਨੇ ਸਖਤ ਵੀਜ਼ਾ ਨਿਯਮ ਅਤੇ ਉੱਚ ਤਨਖਾਹ ਸੀਮਾਵਾਂ ਲਾਗੂ ਕੀਤੀਆਂ ਨੇ ਅਤੇ ਮੌਜੂਦਾ ਸਰਕਾਰ ਹੋਰ ਵਾਧਾ ਕਰ ਰਹੀ ਹੈ। ਰਾਸ਼ਟਰੀ ਅੰਕੜਾ ਦਫ਼ਤਰ ਨੇ ਕਿਹਾ ਹੈ ਕਿ ਜੂਨ ਦੇ ਅੰਤ ਤੱਕ ਬਾਰਾਂ ਮਹੀਨਿਆਂ ਦੇ ਵਿੱਚ ਸ਼ੁੱਧ ਪ੍ਰਵਾਸ ਛੇ ਲੱਖ ਉਣੰਜਾ ਹਜ਼ਾਰ ਤੋਂ ਘਟ ਕੇ ਦੋ ਲੱਖ ਚਾਰ ਹਜ਼ਾਰ ਹੋ ਗਿਆ, ਕਿਉਂਕਿ ਕੰਮ ਅਤੇ ਅਧਿਐਨ ਦੇ ਲਈ ਘੱਟੋ-ਘੱਟ ਗੈਰ ਯੂਰਪੀ ਨਾਗਰਿਕ ਪਹੁੰਚ ਰਹੇ ਨੇ ਅਤੇ ਪ੍ਰਵਾਸ ਪੱਧਰ ਦੇ ਵਿੱਚ ਲਗਾਤਾਰ ਹੌਲੀ-ਹੌਲੀ ਵਾਧਾ ਹੋਇਆ ਹੈ। O N S ਨੇ ਕਿਹਾ ਕਿ ਕੰਮ ਦੇ ਲਈ ਗੈਰ ਯੂਰਪੀ ਨਾਗਰਿਕਾਂ ਦੇ ਵੱਲੋਂ ਇਮੀਗ੍ਰੇਸ਼ਨ ਦੇ ਵਿੱਚ ਇਕਾਹਠ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ, ਜਦੋਂ ਕਿ ਅਧਿਐਨ ਦੇ ਨਾਲ ਸੰਬੰਧਿਤ ਇਮੀਗ੍ਰੇਸ਼ਨ ਦੇ ਵਿੱਚ ਪੱਚੀ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ। ਇਹ ਗਿਰਾਵਟ ਜ਼ਿਆਦਾਤਰ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ।